ਅੱਜ ਸਵੇਰੇ ਆਏ ਸੀ ਸ਼ਹੀਦ UdhamSingh ਨਗਰ ਤੋਂ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀ। ਫਿਰ ਮੈਂ ਸਪੇਰੇ ਉੱਥੇ ਭੇਜੇ ਸੀਗੇ। ਤਕਰੀਬਨ ਪਤਾ ਲੱਗਿਆ ਗਿਆਰਾਂ ਜਿਹੜੇ Snakes ਉੱਥੋਂ ਪਕੜੇ ਗਏ।
ਤੇ ਲੋਕਾਂ ਦੀ ਕੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕੋਈ ਕੰਪਲੇਂਟਸ ਆ ਰਹੀਆਂ ਸੀਗੀਆਂ?
ਹਾਂ, ਕੰਪ- ਕੰਪਲੇਂਟ ਨਹੀਂ ਨਹੀਂ ਕੱਟਿਆ ਨਹੀਂ।
ਕਿਸੇ ਨੂੰ ਦਿੱਕਤ ਤਾਂ ਨਹੀਂ ਆਈ? ਕੱਟਿਆ ਤਾਂ ਨਹੀਂ ਕਿਸੇ ਨੂੰ?
ਕੰਪਲੇਂਟ ਆ ਰਹੀਆਂ ਸੀਗੀਆਂ ਤੇ ਉਹਦੇ ਆਧਾਰ ਦੇ ਉੱਤੇ ਫਿਰ ਅਸੀਂ ਇੱਥੋਂ ਸਪੇਰੇ ਭੇਜੇ ਸੀ। ਉਹਨਾਂ ਨੇ ਫਿਰ ਗਿਆਰਾਂ Snakes ਪਕੜੇ ਆ।
ਇਹ ਪਾਰਟਿਕੂਲਰ Park 'ਚੋਂ ਫੜੇ ਜਾਂ ਕਿਸੇ ਦੇ ਘਰ 'ਚੋਂ?
Park 'ਚ Park 'ਚ Park 'ਚ ਸੀਗੇ।
ਤੇ ਇਹ ਵੀ ਦੱਸਣਾ ਕਿ ਇਹ ਜਿਹੜੇ ਸੱਪ ਹੈ, ਮੌਕੇ ਦੇ ਉੱਤੇ ਤੁਸੀਂ ਮੌਜੂਦ ਸੀਗੇ, ਮਤਲਬ ਕਿਹੜੀ ਪ੍ਰਜਾਤੀ ਸੀ ਇਹਨਾਂ ਦੀ? ਮਤਲਬ ਅ, ਕੋਬਰਾ ਸੀਗੇ ਜਾਂ ਫਿਰ ਨੋਰਮਲ ਸੱਪ ਜਿਹੜੇ ਕਿ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ, ਜਾਂ ਜ਼ਹਿਰ ਵਾਲੇ ਸੱਪ ਸੀਗੇ?
ਨਹੀਂ, ਇੱਦਾਂ ਤਾਂ ਮੈਨੂੰ ਨਹੀਂ ਪਤਾ ਹੈਗਾ, ਪਰ ਸਪੇਰਿਆਂ ਨੇ ਦੱਸਿਆਂ ਦੇ ਮੁਤਾਬਕ ਹੈਗਾ ਵੀ ਦੋ ਤਿੰਨ ਜਣੇ ਤਾਂ ਜਿਹੜੇ ਜਿਹੜੇ ਫਨ ਫਲਾਨ ਵਾਲੇ ਸੀ, ਬਾਕੀ ਨੋਰਮਲ ਸੀ।
ਸਪੇਰਿਆਂ ਦੇ ਦੱਸਣ ਮੁਤਾਬਿਕ।
ਅੱਜ ਸਵੇਰੇ ਆਏ ਸੀ ਸ਼ਹੀਦ UdhamSingh ਨਗਰ ਤੋਂ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀ। ਫਿਰ ਮੈਂ ਸਪੇਰੇ ਉੱਥੇ ਭੇਜੇ ਸੀਗੇ। ਤਕਰੀਬਨ ਪਤਾ ਲੱਗਿਆ ਗਿਆਰਾਂ ਜਿਹੜੇ Snakes ਉੱਥੋਂ ਪਕੜੇ ਗਏ।
ਤੇ ਲੋਕਾਂ ਦੀ ਕੀ ਅ, ਕੋਈ ਕੰਪਲੇਂਟਸ ਆ ਰਹੀਆਂ ਸੀਗੀਆਂ?
ਹਾਂ, ਕੰਪ- ਕੰਪਲੇਂਟ ਨਹੀਂ ਨਹੀਂ ਕੱਟਿਆ ਨਹੀਂ।
ਕਿਸੇ ਨੂੰ ਦਿੱਕਤ ਤਾਂ ਨਹੀਂ ਆਈ? ਕੱਟਿਆ ਤਾਂ ਨਹੀਂ ਕਿਸੇ ਨੂੰ?
ਕੰਪਲੇਂਟ ਆ ਰਹੀਆਂ ਸੀਗੀਆਂ ਤੇ ਉਹਦੇ ਆਧਾਰ ਦੇ ਉੱਤੇ ਫਿਰ ਅਸੀਂ ਇੱਥੋਂ ਸਪੇਰੇ ਭੇਜੇ ਸੀ। ਉਹਨਾਂ ਨੇ ਫਿਰ ਗਿਆਰਾਂ Snakes ਪਕੜੇ ਆ।
ਇਹ ਪਾਰਟਿਕੂਲਰ Park 'ਚੋਂ ਫੜੇ ਜਾਂ ਕਿਸੇ ਦੇ ਘਰ 'ਚੋਂ?
Park 'ਚ Park 'ਚ Park 'ਚ ਸੀਗੇ।
ਤੇ ਇਹ ਵੀ ਦੱਸਣਾ ਕਿ ਇਹ ਜਿਹੜੇ ਸੱਪ ਹੈ, ਮੌਕੇ ਦੇ ਉੱਤੇ ਤੁਸੀਂ ਮੌਜੂਦ ਸੀਗੇ, ਮਤਲਬ ਕਿਹੜੀ ਪ੍ਰਜਾਤੀ ਸੀ ਇਹਨਾਂ ਦੀ? ਮਤਲਬ ਅ, ਕੋਬਰਾ ਸੀਗੇ ਜਾਂ ਫਿਰ ਨੋਰਮਲ ਸੱਪ ਜਿਹੜੇ ਕਿ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ, ਜਾਂ ਜ਼ਹਿਰ ਵਾਲੇ ਸੱਪ ਸੀਗੇ?
ਨਹੀਂ, ਇੱਦਾਂ ਤਾਂ ਮੈਨੂੰ ਨਹੀਂ ਪਤਾ ਹੈਗਾ, ਪਰ ਸਪੇਰਿਆਂ ਨੇ ਦੱਸਿਆਂ ਦੇ ਮੁਤਾਬਕ ਹੈਗਾ ਵੀ ਦੋ ਤਿੰਨ ਜਣੇ ਤਾਂ ਜਿਹੜੇ ਜਿਹੜੇ ਫਨ ਫਲਾਣ ਵਾਲੇ ਸੀ, ਬਾਕੀ ਨਾਰਮਲ ਸੀ।
ਸਪੇਰਿਆਂ ਦੇ ਦੱਸਣ ਮੁਤਾਬਿਕ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।